ਹਾਂਜੀ, ਕੀ ਨਾਮ ਹੈ ਜੀ ਆਪਣਾ?
ਪਰਮਜੀਤ ਸਿੰਘ ਜੀ, ਪਿੰਡ ਸਿਆਲਾ।
ਅੱਜ ਜਿਹੜੀ ਕਾਰਵਾਈ ਕੀਤੀ ਗਈ ਹੈ ਪੁਲਿਸ ਪ੍ਰਸ਼ਾਸਨ ਵੱਲੋਂ, ਕੀ ਕਹਿਣਾ ਚਾਹੋਗੇ?
ਇਹ ਬਹੁਤ ਵਧੀਆ ਵੀਰ ਜੀ ਉਪਰਾਲਾ ਕੀਤਾ ਗਿਆ, ਜੋ ਯੁੱਧ ਨਸ਼ਾ ਵਿਰੁੱਧ ਦੇ ਟੀਮ ਬਣੀ ਆ। ਇਹਦੇ ਚ ਐਸਐਸਪੀ ਦਾ, ਪੁਲਿਸ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਜੋ ਇਹਨਾਂ ਨੇ ਕਾਰਵਾਈ ਕੀਤੀ। ਅੱਗੇ ਵੀ ਨਵੀਂ ਜਨਰੇਸ਼ਨ ਨੂੰ ਇਹ ਸੀਧ ਮਿਲੂਗੀ, ਅਸੀਂ ਵੀ ਰੋਕਥਾਮ ਦੇ ਵਿੱਚ ਨਾਲ ਆ ਸਾਰੇ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਕਿ ਨਸ਼ਿਆਂ ਨੂੰ ਛੱਡ ਕੇ ਵਧੀਆ ਅੱਗੇ ਖੇਡਾਂ ਖੇਡੋ, ਵਧੀਆ ਖਾਣਾ ਪੀਣਾ ਖਾਓ, ਤਾਂ ਕਿ ਇਸ ਨਾਲ ਆਪਣੇ ਇੰਡੀਆ ਦੀ, ਪੰਜਾਬ ਦੀ ਤਰੱਕੀ ਹੋ ਸਕੇ ਜੀ।
ਸਰ, ਕੀ ਨਾਮ ਤੁਹਾਡਾ?
ਕੀਰਤ ਸਿਆਲਾ ਜੀ।
ਸਰ, ਤੁਹਾਡੇ ਪਿੰਡ ਇੱਕ ਘਰ ਡਿਮੋਲਿਸ਼ ਕੀਤਾ ਗਿਆ, ਕੀ ਡਿਟੇਲ ਹੈ ਜੀ ਉਹਦੀ?
ਤੇਲ ਆ ਜੀ, ਪੁਰਾਣਾ ਮਤਲਬ ਨਸ਼ੇ ਦਾ ਤਸਕਰ ਹੈ ਇਹ। ਇਹਨੇ ਤਕਰੀਬਨ ਪਹਿਲਾਂ ਸਟਾਰਟਿੰਗ ਦੇ ਵਿੱਚ ਇਹ ਸੀਗਾ, ਇਹਨੇ ਕਈ ਘਰ ਬਰਬਾਦ ਕਰੇ ਨੇ। ਉਹਦੇ ਕਰਕੇ ਪੁਲਿਸ ਨੇ ਜਿਹੜੀ ਕਾਰਵਾਈ ਕਰੀ ਆ, ਸ਼ਲਾਘਾਯੋਗ ਆ। ਧੰਨਵਾਦ ਆ ਪ੍ਰਸ਼ਾਸਨ ਦਾ ਤੇ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਯੁੱਧ ਨਸ਼ਾ ਵਿਰੁੱਧ ਜਿਹੜੀ ਇੱਕ ਮੁਹਿੰਮ ਤੋਰੀ ਹੋਈ ਆ। ਤੇ ਇਹਦੇ ਵਿੱਚ ਹੁਣ ਵੀ ਇਸ ਤਰ੍ਹਾਂ ਕਹਿੰਦੇ ਆ ਵੀ ਇਹ ਲੋਕਾਂ ਦੇ ਪਿੱਛੇ ਵੀ ਅੱਜ ਵੀ ਤੁਸੀਂ ਦੇਖੋਗੇ ਤਾਂ ਨਾ, ਅੱਜ ਵੀ 6-7 ਬੰਦੇ ਹਮਦਰਦੀ ਨਾਲ ਆਏ ਨੇ। ਕਾਰਨ ਕੀ ਹੈ ਵੀ ਇੱਥੋਂ ਹੀ ਇਹਨਾਂ ਨੂੰ ਹੌਸਲਾ ਮਿਲਦਾ ਵੀ ਅਸੀਂ ਨਸ਼ਾ ਕਰੀਏ ਤੇ ਨਸ਼ਾ ਵੇਚੀਏ। ਇਹਨਾਂ ਦੇ ਪਿੱਛੇ ਤੁਰਨਾ ਨਹੀਂ ਚਾਹੀਦਾ। ਅਸੀਂ ਤਾਂ ਕਹਿੰਦੇ ਹਾਂ ਪ੍ਰਸ਼ਾਸਨ ਨੂੰ, ਜਿਹੜਾ ਇਹਨਾਂ ਦੇ ਪਿੱਛੇ ਵੀ ਆਉਂਦਾ ਨਾ, ਉਹਨਾਂ ਤੇ ਵੀ ਬਣਦੀ ਕਾਰਵਾਈ ਕਰੇ, ਤਾਂ ਜੋ ਇਹਨਾਂ ਦੇ ਜਿਹੜੇ ਹੌਸਲੇ ਨੇ ਪਸਤ ਹੋਣ, ਜਿਹੜਾ ਨਸ਼ਾ ਖਤਮ ਹੋਵੇ। ਕੋਈ ਨਸ਼ਾ ਘਟਿਆ, ਖਤਮ ਤਾਂ ਨਹੀਂ ਹੋਇਆ ਹੈ, ਘਟਿਆ ਜ਼ਰੂਰ ਆ। ਅਸੀਂ ਕਹਿੰਦੇ ਘਟਿਆ ਨਹੀਂ, ਇਹ ਖਤਮ ਕਰਨਾ ਜੀ ਬਿਲਕੁਲ। ਸਾਡੇ ਪਿੰਡ ਹਜੇ ਵੀ ਘੱਟੋ ਘੱਟ 15-20 ਲੜਕੇ ਨੇ ਜਿਹੜੇ ਇਸ ਦਲਦਲ ਵਿੱਚ ਫਸੇ ਹੋਏ ਨੇ। ਅਸੀਂ ਉਹ ਬਚਾਉਣਾ ਚਾਹੁੰਦੇ ਹਾਂ ਵੀ ਹੋਰ ਵੀ ਨਹੀਂ ਤਾਂ ਫਸਣਗੇ ਜੇ ਨਾ ਰੋਕਿਆ ਗਿਆ। ਇਹ ਚੀਜ਼ ਦਾ ਵੀ ਸਾਡੇ ਪਿੰਡ ਤੇ ਅਸਰ ਹੋਊਗਾ, ਇਲਾਕੇ 'ਚ ਅਸਰ ਹੋਊਗਾ। ਧੰਨਵਾਦ ਆ ਫਿਰ ਪ੍ਰਸ਼ਾਸਨ ਦਾ ਤੇ ਪੰਜਾਬ ਸਰਕਾਰ ਦਾ।
ਆਪਣੇ ਪਿੰਡ ਦੀ ਪੰਚਾਇਤ ਵੱਲੋਂ ਵਾਰਨ ਨਹੀਂ ਕੀਤਾ ਗਿਆ ਇਹਨੂੰ?
ਮੈਂ ਇਸ ਤਰ੍ਹਾਂ ਜਿੱਦਣ ਅਸੀਂ ਆਏ ਹਾਂ, ਅਸੀਂ ਉਰੇ ਆਇਆ ਮੈਂ, ਘੱਟੋ ਘੱਟ ਇਹ ਇੱਕ ਮਹਿਫਿਲ ਲੱਗੀ ਹੋਈ ਸੀਗੀ, ਮੈਂ ਆ ਕੇ ਗਿਆ। ਇਹਨਾਂ ਨੂੰ ਹੱਥ ਜੋੜ ਕੇ ਵੀ ਤੁਸੀਂ ਸਾਡੇ ਭਰਾ, ਵੱਡੇ ਵੀ ਹੋ ਸਕਦੇ, ਛੋਟੇ ਵੀ ਹੋ ਸਕਦੇ ਹੋ, ਪਰ ਵੀ ਅੱਜ ਤੋਂ ਬਾਅਦ ਇਕੱਠ ਨਹੀਂ ਕਰਨਾ, ਉਰੇ ਬੈਠਣਾ ਨਹੀਂ ਹੈਗਾ, ਕਿਉਂਕਿ ਇਹ ਅੱਡਾ ਨਹੀਂ ਹੈਗਾ, ਕੋਈ ਸੱਥ ਨਹੀਂ ਹੈਗੀ, ਇਹ ਘਰ ਆ ਤੁਹਾਡਾ। ਘਰ ਦੇ ਵਿੱਚ ਤੈਨੂੰ ਲੋੜ ਆ, ਕੋਈ ਦੁੱਖ ਸੁੱਖ ਨੂੰ ਆਉਂਦਾ, ਗੱਲ ਵੱਖ ਆ, ਪਰ ਜੇ ਤੁਸੀਂ ਇੱਥੇ ਮਹਿਫਿਲ ਲਾਓਗੇ ਨਸ਼ੇੜੀਆਂ ਦੀ, ਤੇ ਫਿਰ ਮੈਂ ਬਖਸ਼ਣਾ ਨਹੀਂ ਹੈਗਾ। ਫਿਰ ਆ ਕੇ ਮੈਂ ਇਕੱਲੇ ਇਕੱਲੇ ਦਾ ਬਾਂਹ ਫੜ ਕੇ ਪਰਚਾ ਕਰਵਾਊਂਗਾ। ਪਰ ਉਸ ਟਾਈਮ ਕੁਛ ਟਾਈਮ ਸੁਧਰੇ ਇਹ, ਉਹ ਤੋਂ ਬਾਅਦ ਫਿਰ ਹੌਲੀ ਹੌਲੀ ਜਿਹੜਾ ਹੈਗਾ, ਕੋਈ ਇਹਨਾਂ ਕੋਲ ਅੱਡਾ ਨਹੀਂ ਹੈ ਬੈਠਣ ਨੂੰ, ਚਾਹੇ ਇਹਨਾਂ ਨੂੰ ਤਾਂ ਬਾਥਰੂਮ ਮਿਲੇ ਗੰਦਾ, ਉਹ 'ਚ ਵੀ ਵੜ ਕੇ ਸਮੈਕਾ ਜਾਂ ਚਿੱਟੇ ਦੇ ਟੀਕੇ ਲਾ ਲੈਂਦੇ ਨੇ, ਇਹਨਾਂ ਨੂੰ ਕੋਈ ਉਹ ਚੀਜ਼ ਦਾ ਉਹ ਨਹੀਂ ਵਰਤ।
ਪਿੰਡ ਦੇ ਹੋਰ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ?
ਅਸੀਂ ਤਾਂ ਇਹੀ ਕਹਿੰਦੇ ਆ ਵੀ ਇਹ ਚੀਜ਼ਾਂ ਤੋਂ ਬਚੋ। ਆਹ ਦੇਖੋ ਹਾਲਾਤ ਅੱਜ ਕੀ ਨੇ। ਇੱਕ ਕਬੱਡੀ ਖਿਡਾਰੀ ਰਿਹਾ ਇਹ, ਜ਼ਮੀਨ ਜਾਇਦਾਦ ਦਾ ਮਾਲਕ ਰਿਹਾ, ਜ਼ਮੀਨ ਵੀ ਵਿਕ ਗਈ ਤੇ ਖੇਡ ਤੋਂ ਵੀ ਗਿਆ। ਅੱਜ ਖੜਾ ਕਿੱਥੇ ਆ? ਆਹ ਨਸ਼ੇ ਦੀ ਦਲਦਲ ਨੇ ਖਤਮ ਕਰਤਾ। ਅੱਜ ਕਿੰਨੀ ਇਹਦੀ ਥੂ ਥੂ ਹੋ ਰਹੀ ਆ। ਪਰ ਇਹਦੇ ਵਿੱਚ ਇਹੀ ਕਹਿੰਦੇ ਆ ਵੀ ਜਿਹੜੀ ਨਵੀਂ ਜਿਹੜੀ ਪੀੜ੍ਹੀ ਆ, ਵੀ ਇਹ ਚੀਜ਼ਾਂ ਤੋਂ ਬਚੋ। ਜੇ ਬਚੋਗੇ ਤਾਂ ਤੁਹਾਡੀ ਵਡਿਆਈ ਹੋਊਗੀ, ਨਹੀਂ ਤਾਂ ਮਾਂ-ਬਾਪ ਦਾ ਨਾਂ ਆ ਜਿਹੜਾ ਮਿੱਟੀ 'ਚ ਮਿਲ ਜਾਣਾ।
ਮਾਨਯੋਗ ਡੀਜੀਪੀ ਪੰਜਾਬ ਤੇ ਡੀਆਈਜੀ ਰੇਂਜ ਤੇ ਸਾਡੇ ਮਾਨਯੋਗ ਐਸਐਸਪੀ ਡਾਕਟਰ ਜੋਤੀ ਯਾਦਵ ਬੈਂਸ, ਜੋ ਨਸ਼ੇ ਦੇ ਕਾਰੋਬਾਰੀ ਹੈ, ਜੋ ਉਹਨਾਂ ਦੇ ਖਿਲਾਫ ਮੁਹਿੰਮ ਚੱਲ ਰਹੀ ਹੈ, ਉਹਦੇ ਤਫਤੀਸ਼ ਦੇ ਮੁਤਾਬਕ ਅਸੀਂ ਇੱਕ ਇਹ ਸਮਗਲਰ ਹੈ ਜੋ ਕਿ ਸਾਡੇ ਸਮਰਾਲਾ ਥਾਣੇ ਦਾ ਵੀਸੀ ਵੀ ਹੈ, ਇਹਦਾ ਨਾਮ ਹੈ ਬਹਾਦਰ ਸਿੰਘ ਸਨ ਆਫ ਭਜਨ ਸਿੰਘ, ਪਿੰਡ ਸਿਹਾਲਾ। ਇਹਦੇ ਖਿਲਾਫ ਕੁੱਲ ਟੋਟਲ 13 ਮੁਕੱਦਮੇ ਦਰਜ ਨੇ, ਜਿਹਦੇ ਵਿੱਚ 6 ਮੁਕੱਦਮੇ ਇਹਦੇ ਤੇ ਨਾਰਕੋਟਿਕ ਦੀ ਸਪਲਾਈ ਦੇ ਹੈ, ਡਰੱਗਸ ਦੇ, ਐਕਸਾਈਜ਼ ਦੇ ਹੈ, ਹੋਰ ਮਾਰਕਟਾਈ ਦੇ, ਜਿਹਦੇ ਵਿੱਚ ਇਹ ਕਾਫੀ ਮੁਕੱਦਮਿਆਂ ਦੇ ਵਿੱਚ ਸਜ਼ਾ ਹੈ। ਇਹ ਜੋ ਇਹ ਨਸ਼ਾ ਦੇ ਖਿਲਾਫ ਮੁਹਿੰਮ ਚੱਲ ਰਹੀ ਹੈ, ਉਹਦੇ ਮੁਤਾਬਕ ਅਸੀਂ ਆਪਣੀ ਤਫਤੀਸ਼ ਦੇ ਮੁਤਾਬਕ 68F ਦੇ ਤਹਿਤ ਪ੍ਰਾਪਰਟੀ ਫਰੀਜ਼ ਦੇ ਪ੍ਰੋਸੈਸ ਜੋ ਸਾਡਾ ਚੱਲ ਰਿਹਾ ਸੀ, ਉਹਦੇ ਦੌਰਾਨ ਇਹਦੀ ਪ੍ਰਾਪਰਟੀ ਦਾ ਜਦੋਂ ਅਸੀਂ ਲਿਖ ਕੇ ਭੇਜਿਆ ਤੇ ਉਹਦੇ ਤੇ ਗਲਾਡਾ ਦੇ ਅਫਸਰ ਮੇਰੇ ਨਾਲ ਖੜੇ ਨੇ, ਤਹਿਸੀਲਦਾਰ ਸਾਹਿਬ, ਡਿਊਟੀ ਮੈਜਿਸਟ੍ਰੇਟ, ਇਹਨਾਂ ਨੇ ਆਪਣੀ ਜੋ ਅਨਐਥੋਰਾਈਜ਼ਡ ਦੀ ਕੰਸਟਰਕਸ਼ਨ ਹੈਗੀ ਉਹਨੂੰ ਡਿਮੋਲਿਸ਼ ਕਰਨ ਲਈ ਇਹਨਾਂ ਨੇ ਆਪਣਾ ਇੱਕ ਆਰਡਰ ਜਾਰੀ ਕੀਤਾ, ਜਿਹਦੇ ਇੱਕ ਪ੍ਰੋਸੈਸ ਦੇ ਤਹਿਤ ਇਹਨੂੰ ਸਮਗਲਰ ਨੂੰ, ਬਹਾਦਰ ਸਿੰਘ ਨੂੰ ਇਹਨੇ ਪ੍ਰੋਪਰ ਮੌਕਾ ਦਿੱਤਾ ਸੀ, ਨੋਟਿਸ ਕੱਢੇ ਸੀਗੇ ਕਿ ਤੂੰ ਆਪਣੀ ਪ੍ਰਾਪਰਟੀ ਦਾ ਜੋ ਹਿਸਾਬ ਕਿਤਾਬ ਹੈ, ਵੇਰਵਾ, ਜੋ ਤੇਰੇ ਕੋਲ ਡਾਕੂਮੈਂਟਸ ਉਹ ਆ ਕੇ ਦਿਓ। ਜੋ ਉਹਦੇ ਮੁਤਾਬਕ ਇਹਨਾਂ ਨੂੰ ਜਿਹੜੀ ਜਿਹੜੀ ਚੀਜ਼ ਇਹਨਾਂ ਦੇ ਗੈਰ ਕਾਨੂੰਨੀ ਤਰੀਕੇ ਨਾਲ ਨੋਟਿਸ 'ਚ ਆਈ, ਉਹਦੇ ਕਾਰਵਾਈ ਦੇ ਤਹਿਤ, ਕਾਨੂੰਨੀ ਕਾਰਵਾਈ ਦੇ ਤਹਿਤ ਅੱਜ ਇਹਨੂੰ ਡਿਮੋਲਿਸ਼ ਕਰਨ ਵਾਸਤੇ ਇੱਥੇ ਪਿੰਡ ਸਿਹਾਲਾ ਪੁੱਜੇ ਹਾਂ। ਅਸੀਂ ਬਤੌਰ police force proper law and order maintain ਤੇ ਸਿਕਿਉਰਿਟੀ ਦੇ ਤੌਰ ਤੇ ਅਸੀਂ ਇਹਨਾਂ ਦੇ ਨਾਲ ਹੈ। ਸੋ ਇਹ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਇਹ ਉਸੀ ਮੁਹਿੰਮ ਉਹਦਾ ਹੀ ਇੱਕ ਹਿੱਸਾ ਹੈ। ਇਸ ਲਈ ਜਿਹੜੇ ਵੀ ਲੋਕ ਆਪਣੇ ਇਸ ਸਮਗਲਿੰਗ ਦੇ ਵਿੱਚ ਨਸ਼ਿਆਂ ਦੇ ਕਾਰੋਬਾਰੀ ਨੇ ਜਾਂ ਨਸ਼ਿਆਂ ਦੇ ਵਿੱਚ ਪਏ ਹੋਏ ਆ, ਅਗਰ ਉਹ ਇਹ ਕਿੱਤਾ ਨਹੀਂ ਛੱਡਣਗੇ ਤਾਂ ਉਹਨਾਂ ਦੇ ਖਿਲਾਫ ਇਸੇ ਤਰੀਕੇ ਦੇ ਨਾਲ ਜਿਹੜੀ ਕਾਰਵਾਈ ਹੈ ਉਹ ਅੱਗੇ ਆਇੰਦਾ ਵੀ ਜਾਰੀ ਰਹੇਗੀ। ਹਾਂਜੀ।
ਸਰ, ਐਨਡੀਪੀਐਸ ਦੇ ਤੇ ਟੋਟਲ ਮੁਕੱਦਮੇ ਕਿੰਨੇ ਦਰਜ ਸੀਗੇ ਜੀ? ਸਿਰਫ ਐਨਡੀਪੀਐਸ ਦੇ ਹੀ ਨੇ ਜੀ ਸਾਰੇ?
ਨਹੀਂ ਨਹੀਂ, ਟੋਟਲ 13 ਮੁਕੱਦਮੇ ਦਰਜ ਹੈ, ਇਹਦੇ ਵਿੱਚੋਂ ਇਹਦੇ ਖਿਲਾਫ 6 ਮੁਕੱਦਮੇ ਜਿਹੜੇ ਐਨਡੀਪੀਐਸ ਦੇ ਨੇ, 3 ਐਕਸਾਈਜ਼ ਦੇ ਹੈ ਤੇ 3 ਝਗੜੇ ਦੇ ਹੈ ਇਹਦੇ ਵਿੱਚ ਜਿਹੜੇ ਐਨਡੀਪੀਐਸ ਦੇ ਉਹ ਜ਼ਿਆਦਾ ਮੈਕਸਿਮਮ ਨੇ, 6 ਮੁਕੱਦਮੇ ਨੇ।
ਜੀ। ਸਰ, ਵਾਰਨ ਵਗੈਰਾ ਹੁਣ ਕੀਤਾ ਜੀ ਇਹਨਾਂ ਨੂੰ?
ਹਾਂ, ਬਿਲਕੁਲ ਵਾਰਨ ਹੈ ਜੀ। ਦੇਖੋ, ਜੋ ਜੋ ਉਹਦੀ ਸਜ਼ਾ ਉਹ ਤਾਂ ਇਹਨੂੰ ਮਿਲੇਗੀ। ਜੋ ਲੋਕਾਂ ਦੇ ਘਰ ਬਰਬਾਦ ਕੀਤੇ ਇਹਨਾਂ ਲੋਕਾਂ ਨੇ ਨਸ਼ਾ ਵੇਚ ਵੇਚ ਕੇ, ਉਹ ਬਖਸ਼ੇ ਤਾਂ ਨਹੀਂ ਜਾਣਗੇ ਜੀ। ਕਾਨੂੰਨ ਤਾਂ ਆਪਣਾ ਰਸਤਾ ਅਖਤਿਆਰ ਕਰਦਾ ਹੈ। ਤੁਸੀਂ ਦੇਖੋ ਨਾ, ਇਹ ਤਾਂ ਜੇ ਡਿਮੋਲਿਸ਼ ਗਲਾਡਾ ਦੇ ਜੋ ਕਾਨੂੰਨੀ ਕਾਰਵਾਈ ਉਹਦੇ ਮੁਤਾਬਕ ਹੋਈ ਹੈ, ਇਹਦੀ ਜੋ ਬਾਕੀ ਪ੍ਰਾਪਰਟੀ ਕੋ ਉਸ ਤਰ੍ਹਾਂ ਦਾ ਸਾਡੇ ਕੋਲ ਆਣਾ ਹੈ ਤੇ ਉਹ ਫਰੀਜ਼ ਵੀ ਹੋਏਗੀ ਜੀ 68F ਦੇ ਤਹਿਤ। ਸਾਰੀ ਕਾਰਵਾਈ ਤਾਂ ਪ੍ਰੋਪਰ ਹੋਏਗੀ, ਠੀਕ ਹੈ। ਕੁਝ ਮੁਕੱਦਮਿਆਂ 'ਚ ਸਜ਼ਾ ਵੀ ਹੈ, ਠੀਕ ਹੈ।
ਸਰ, ਇਸ ਏਰੀਏ ਦੇ ਵਿੱਚ ਜਿਹੜੀ ਨਸ਼ੇ ਦੀ ਸਪਲਾਈ ਚੇਨ ਟੁੱਟ ਚੁੱਕੀ ਹੈ?
ਬਿਲਕੁਲ, ਜੋ ਨਸ਼ੇ ਦੀ ਸਪਲਾਈ ਚੇਨ ਉਹਦੇ ਵਿੱਚ ਚਾਹੇ ਕੋਈ ਛੋਟਾ ਬੰਦਾ ਹੈ, ਚਾਹੇ ਵੱਡਾ ਬੰਦਾ ਹੈ, ਉਹਨੂੰ ਕਿਸੇ ਨੂੰ ਬਖਸ਼ਿਆ ਨਹੀਂ ਜਾ ਰਿਹਾ। ਡੇਲੀ ਇਸ ਵਿਸ਼ੇ ਤੇ ਕੰਮ ਹੋ ਰਿਹਾ ਹੈਗਾ, ਪੁਲਿਸ ਟੀਮਾਂ ਉਹਦੇ ਮੁਤਾਬਕ ਲੱਗੀਆਂ ਹੋਣ ਤੇ ਜਿਹੜੇ ਪਿੰਡਾਂ ਦੇ ਲੋਕ ਨੇ, ਮੋਹਤਬਰ ਅੱਛੇ ਲੋਕ, ਸਰਪੰਚ ਸਾਹਿਬ ਖੜੇ ਨੇ ਤੇ ਅੱਛੇ ਲੋਕ ਜਿਹੜੇ ਹੈ, ਜਿਹੜੇ ਚਾਹੁੰਦੇ ਨੇ ਕਿ ਹਾਂ ਜਿਹੜੀ ਯੂਥ ਹੈ ਉਹ ਬਚੇ ਔਰ ਜਿਹੜੀ ਚੀਜ਼ ਨੇ ਪੰਜਾਬ ਨੂੰ ਬਦਨਾਮ ਕਰ ਦਿੱਤਾ ਹੋਇਆ ਹੈ ਉਹਦੀ ਤੋਂ ਨਿਜਾਤ ਦਵਾਈ ਜਾਵੇ, ਸਭ ਲੋਕਾਂ ਦਾ ਸਾਥ ਹੈ ਜੀ ਇਹਦੇ ਵਿੱਚ ਜੀ।
ਠੀਕ।